ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿਰਫ ਨਗਰ ਕੀਰਤਨ ਨਹੀਂ ਹੈ, ਇਹ ਇਤਿਹਾਸ ਦਾ ਸਲਾਮ ਹੈ। ਇਹ ਯਾਦ ਹੈ ਉਸ ਰਾਤ ਦੀ ਜਦੋਂ ਅਨੰਦਪੁਰ ਸਾਹਿਬ ਨੇ ਆਪਣਾ ਸਭ ਤੋਂ ਭਾਰੀ ਦਰਦ ਦੇਖਿਆ, 6 ਪੋਹ 1704 ਨੂੰ। 7 ਮਹੀਨੇ ਦੀ ਘੇਰਾਬੰਦੀ, ਭੁੱਖ ਪਿਆਸ, ਪਰ ਹਿੰਮਤ ਫਿਰ ਵੀ ਨਾ ਹਾਰੀ। ਚਾਰੇ ਪਾਸੇ ਦੁਸ਼ਮਣ, ਪਰ ਖਾਲਸਾ ਕਦੇ ਵੀ ਝੁਕਿਆ ਨਹੀਂ। ਆਖਰੀ ਵਾਰ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ, ਕਿਲੇ ਛੱਡੇ ਜਾ ਸਕਦੇ ਨੇ, ਪਰ ਧਰਮ ਨਹੀਂ। ਅੱਜ ਪੰਜ ਪਿਆਰਾ ਸਾਹਿਬ ਅੱਗੇ ਅੱਗੇ ਤੁਰਦੇ ਨੇ ਤੇ ਨਿਸ਼ਾਨ ਸਾਹਿਬ ਹਵਾ ਵਿੱਚ ਝੂਲਦੇ ਨੇ ਤੇ ਸੰਗਤ ਗੁਰੂ ਦੀ ਬਾਣੀ ਦਾ ਉਚਾਰਨ ਕਰਦੀ ਹੈ। ਤਾਂ ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਇਹ ਰਾਹ ਕੁਰਬਾਨੀ ਨਾਲ ਬਣਿਆ ਸੀ, ਕੁਰਬਾਨੀ ਦੇ ਨਾਲ ਸਾਨੂੰ ਸਿੱਖੀ ਸਰੂਪ ਮਿਲਿਆ ਹੈ। ਇਹ ਨਗਰ ਕੀਰਤਨ ਉਸ ਰਾਤ ਦੀ ਗਵਾਹੀ ਹੈ ਜਦੋਂ ਗੁਰੂ ਸਾਹਿਬਾਨ ਨੇ ਪਰਿਵਾਰ ਨੂੰ ਵਾਰਨ ਦਾ ਰਾਹ ਚੁਣਿਆ ਸੀ, ਪਰ ਸਿੱਖੀ ਨੂੰ ਅਮਰ ਕਰ ਦਿੱਤਾ। ਆਓ ਇਸ ਨਗਰ ਕੀਰਤਨ ਦੇ ਵਿੱਚ ਸਿਰਫ ਕਦਮ ਨਹੀਂ, ਆਪਣੀ ਜ਼ਿੰਦਗੀ ਵੀ ਜੋੜੀਏ, ਸੋਚ ਵੀ ਜੋੜੀਏ ਤੇ ਆਪਣੇ ਬੱਚਿਆਂ ਨੂੰ ਸਿੱਖੀ ਸਿਦਕ ਬਾਰੇ ਦੱਸੀਏ। ਧੰਨ ਹੈ ਉਹ ਗੁਰੂ ਮਹਾਰਾਜ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਧੰਨ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਉਹ ਕੁਰਬਾਨੀ ਤੇ ਧੰਨ ਖਾਲਸਾ ਪੰਥ। ਵਾਹਿਗੁਰੂ, ਵਾਹਿਗੁਰੂ। ਅਗਰ ਇਹ ਆਵਾਜ਼ ਤੁਹਾਡੇ ਦਿਲ ਤੱਕ ਪਹੁੰਚਦੀ ਹੈ ਤਾਂ ਆਪਣੀ ਅਰਦਾਸ ਵਿੱਚ ਇੱਕ ਵਾਰੀ ਇਤਿਹਾਸ ਨੂੰ ਵੀ ਯਾਦ ਕਰ ਲੈਣਾ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਦਿੱਤਾ ਆ। ਚਲੋ ਹੁਣ ਤੁਹਾਨੂੰ ਆਪਣੇ ਨਾਲ ਨਾਲ ਗੁਰੂ ਸਾਹਿਬਾਨ ਦੇ ਨਗਰ ਕੀਰਤਨ ਦੇ ਦਰਸ਼ਨ ਕਰਵਾਈਏ।
ਅੱਜ ਜਿੱਥੇ ਨਗਰ ਕੀਰਤਨ ਹੁੰਦਾ ਏ, ਉਸ ਰਾਤ ਉੱਥੇ ਅੱਖਾਂ 'ਚ ਹੰਝੂ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਲਾ ਛੱਡਿਆ, ਅੱਗੇ ਸ਼ਸਤਰ, ਪਿੱਛੇ ਬੱਚੇ, ਮਾਤਾਵਾਂ ਤੇ ਸਿੱਖ ਸੰਗਤ। ਇਹ ਨਗਰ ਕੀਰਤਨ ਸੰਗੀਤ ਦਾ ਨਹੀਂ, ਇਹ ਧਰਮ ਦੀ ਰੱਖਿਆ ਲਈ ਕੁਰਬਾਨੀ ਦਾ ਸਫ਼ਰ ਸੀ। ਨਾਅਰਾ ਉੱਚਾ ਨਹੀਂ ਸੀ, ਹੌਸਲਾ ਉੱਚਾ ਸੀ। ਡਰ ਨਹੀਂ, ਵਿਸ਼ਵਾਸ ਨਾਲ ਚੱਲਿਆ ਕਾਫ਼ਲਾ। ਇਸ ਇਤਿਹਾਸ ਨੂੰ ਸਲਾਮ। ਕਮੈਂਟ 'ਚ ਲਿਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੜ ਕੇ, ਤੂੰ ਵੇਖ ਨਾ ਪਿਛਾਂਹ ਨੂੰ ਮੁੜ ਕੇ, ਤੂੰ ਵੇਖ ਨਾ ਪਿਛਾਂਹ ਨੂੰ ਮੁੜ ਕੇ।
ਤੂੰ ਵੇਖਦਾ ਪਿਛਾਂਹ ਨੂੰ ਮੁੜ ਕੇ,
ਵੇਖਦਾ ਪਿਛਾਂਹ ਨੂੰ ਮੁੜ ਕੇ। ਜਿਹੜਾ ਦਿਲ
ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਸੱਧਰਾਂ ਦੇ ਬਾਗ ਬਗੀਚੇ ਜੋ। ਸ਼ਹਿਰ ਅਨੰਦਪੁਰ ਛੱਡ ਕੇ ਆਪਣਾ, ਲੈ ਤੁਰ ਚੱਲਿਆ ਅੱਜ ਤੇਰੇ ਲਈ।
ਸਾਰੇ ਬੋਲੋ।
ਸ਼ਹਿਰ
ਅਨੰਦਪੁਰੀਏ ਤੂੰ ਵਸਦੀ ਰਹੋ, ਅਸੀਂ ਛੋੜ ਚੱਲੇ ਮੁੜ ਆਉਣਾ ਨਹੀਂ। ਅਨੰਦਪੁਰੀਏ ਤੂੰ ਵਸਦੀ ਰਹੋ, ਛੋੜ ਚੱਲੇ ਮੁੜ ਆਉਣਾ।
ਇਤਿਹਾਸ ਦੀਆਂ ਕੁਝ ਰਾਤਾਂ ਸਵੇਰ ਨਹੀਂ ਲਿਆਉਂਦੀਆਂ। 6 ਪੋਹ ਸੰਨ 1704, ਕਹਿਰ ਦੀ ਠੰਡ ਅਤੇ ਅਨੰਦਗੜ੍ਹ ਸਾਹਿਬ ਦੀ ਘੇਰਾਬੰਦੀ। ਅੰਦਰ ਥੋੜ੍ਹੇ ਜਿਹੇ ਸਿੰਘ, ਬਾਹਰ ਲੱਖਾਂ ਦੁਸ਼ਮਣ, ਪਰ ਹੌਸਲਾ ਪਹਾੜਾਂ ਵਰਗਾ। ਇਸੇ ਕਾਲੀ ਰਾਤ ਗੁਰੂ ਗੋਬਿੰਦ ਸਿੰਘ ਜੀ ਨੇ ਕਿਲਾ ਅਨੰਦਗੜ੍ਹ ਸਾਹਿਬ ਛੱਡਿਆ। ਡਰ ਕਰਕੇ ਨਹੀਂ, ਧਰਮ ਬਚਾਉਣ ਲਈ। ਜੰਗ ਤੋਂ ਭੱਜ ਕੇ ਨਹੀਂ, ਸ਼ਹਾਦਤਾਂ ਦੇ ਰਾਹ ਤੇ ਤੁਰਨ ਲਈ। ਇਹ ਰਾਤ ਸਰਬੰਸ ਦੀ ਕੁਰਬਾਨੀ ਦੀ ਸ਼ੁਰੂਆਤ ਸੀ। ਜੋ ਕੌਮ ਧਰਮ ਲਈ ਸਭ ਕੁਝ ਵਾਰ ਸਕਦੀ ਹੈ, ਉਹ ਕਦੇ ਹਾਰਦੀ ਨਹੀਂ। ਕਮੈਂਟ ਵਿੱਚ ਲਿਖੋ, ਵਾਹਿਗੁਰੂ। ਪੂਰੀ ਵੀਡੀਓ ਵੇਖੋ, ਲਿੰਕ ਤੇ ਕਲਿੱਕ ਕਰੋ।